ਬਾਦਲ ਲੋਕਾਂ ਨੇ ਛਾੜਿਆ ਨੇ ਪੰਜਾਬ 'ਚ ਪੱਢਿਆ ਤੁਸੀਂ ਉਹ ਵਿੱਚ 10 ਲੇਖਰਦੇ ਹੋ ਤੇ ਅੰਮ੍ਰਿਤਪਈ ਦੇ ਨਾਲ ਖੜ੍ਹ ਜਾਓ ਇੱਕੋ ਜਿੱਡਾ ਰਹਿਣਾ ਚਾਹੀਦਾ ਹੈ ਮੱਛੇ ਹਾਕ ਕੋਈ ਕਿਸੇ ਜਿਗਲੇ ਦੀ ਲੋੜ ਨਹੀਂ ਕੋਲ ਕੇ ਦੇਸੀ ਕਿਸਾਨ ਦੇ ਹੱਕ ਦੀ ਗੱਲ ਕਰਾਂਗੇ ਤੇ ਮਦਰੋਂ ਕਿਸਾਨਾਂ ਨੂੰ ਬਿਮਾਰੀ ਦੱਸਣ ਲੱਗ ਪਏ ਇਹੀ ਜਿੱਡਾ ਲੇ ਬੇਨਤੀ ਕਰਤੀ ਹੋਰਦੀ ਹੁਣ ਗੱਲ ਹੀ ਹੈ ਵੋਟ ਕਿਉਂ ਪਾਉਣੀ ਹੈ ਅੰਮ੍ਰਿਤਪਈ ਕਿਉਂ ਵਟਪੋਰ ਪਾਉਣੀ ਹੈ ਜੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਸਾਨੂੰ ਲक्की ਦਾ ਮੁਖੀ ਇੱਕ ਸ੍ਰੀਪੰਸਾਨ ਚਾਹੀਦਾ ਸਾਨੂੰ ਕੋਈ ਬਤਮਾਸ਼ ਕੋਈ ਡਰਾਮੇ ਪਾਉਣ ਵਾਲਾ ਕੋਈ ਝੁੱਠੇ ਪਰਚੇ ਕਰਨ ਵਾਲਾ ਬੰਦਾ ਨਹੀਂ ਚਾਹੀਦਾ ਵੇਖੋ ਰਾਜਾ ਜੀ ਦੇ ਵਿੱਚ ਤੇ ਅਮਿਤ ਸ਼ਹਾਗੀ ਦੇ ਇੱਕ ਗੱਲ ਸੀ ਮੈਂ ਅਸੀਂ ਉੱਥੇ ਬਾਗਲ ਕੱਟੇ ਆ ਇਹਨਾਂ ਨੇ ਤੇ ਚਾ ਲੇ ਕੱਟੇ ਤੇ ਜਦੋਂ ਬੜੀ ਗੱਲ ਹੈ ਜਦੋਂ ਜਦੋਂ ਤੁਹਾਡੇ ਕਾਂਗਰਸ ਪ੍ਰਤੀਯਾਸੀ ਜਦੋਂ ਤੁਹਾਡੇ ਕਿੱਤੜ ਵਿੱਚ ਤੋਂ ਇਲੈਕਸ਼ਨ ਲੜਿਆ ਨਾ ਬੀਵੀ ਸੁਣ ਲਏ ਅਗੇ ਗੱਲ ਤੇ ਤੁਹਾਨੂੰ ਪਤਾ ਹੈ ਮੇਰੇ ਵੀਰ ਮੈਂ ਇੱਕੋ ਬਾਤ ਸੁਣ ਲਈ ਤੁਹਾਡੀ ਗੱਲ ਤਕਲੀਫ ਹੈ ਹੈ ਨਾ ਬਾਤ ਕਰ ਪੰਜ ਮਿੰਟ ਬਸ ਪੰਜ ਮਿੰਟ ਤੁਹਾਡੀ ਗੱਲ ਕਰਕੇ ਜਦੋਂ ਤੁਸੀਂਿੱ ਕਿਤੜ ਵਿੱਚ ਤੋਂ ਇਲੈਕਸ਼ਨ ਲੜਿਆ ਨਾ ਬੀਵੀ ਤੇ ਕਿਤੜ ਵਿੱਚੋਂ ਕਦੀ ਕਾਂਗਰਸ ਜਿੱਤੀ ਨਹੀਂ ਸੀ 50 ਸਾਲ ਤੋਂ ਬਾਦਾਂ ਜਿੱਤੇ ਹੁੰਦੇ ਸੀ ਜਿਵੇਂ ਸਾਡੇ ਉਹਦੇ ਬਾਦਲ ਸੀ ਤੁਹਾਡੇ ਇੱਥੇ ਆ ਚ ਡਾਲੇ ਸੀ ਸਸਾਟੇ ਨਾ ਮੇਰੇ ਰਿਸ਼ਤੇਦਾਰ ਮੇਰੇ ਭੈਣ ਭਰਾ ਸਾਡੇ ਰਾਜਾ ਜੀ ਦੇ ਦੋਸਤ મિતਰ ਮੈਂ ਰਾਜੇ ਵੜੈ ਨੂੰ ਘਰੋਂ ਮੈਂ ਪਤਾ ਨਹੀਂ ਦੱਸਦਾ ਭਈ ਸਾਡੇ ਨਾਲ ਜਾਣ ਪਛਾਣ ਵਾਲੇ ਸ਼ਰਤਾਂ ਲਾਉਂਦੇ ਸੀ ਕਿ ਬਾਦਲਾਂ ਨੂੰ ਕੋਈ ਹਰਾਉਣ ਵਾਲਾ ਜੰਮਿਆ ਹੀ ਇਹਨਾਂ ਨੇ ਨਾ ਰਾਜੇ ਵੜੈ ਨੂੰ ਟਿੱਕ ਦੇ ਦਿੱਤੀ ਕਾਂਗਰਸ ਨੇ ਹਰਾਉਣ ਆ ਤੇ ਇਹਦਾ ਪਹਿਲੀ ਇਲੈਕਸ਼ਨ ਜਿਹਨੂੰ ਹਰਾ ਦੇਣਗੇ ਤੇ ਸੱਚੇ ਪਾਤਸ਼ਾਹ ਦਾ ਓਟ ਅਸਰਨ ਲਿਆ ਕਈ ਕੋਈ ਨਾਲ ਨਹੀਂ ਸੀ ਦੁਰਤਾ ਹੁੰਦਾ ਅਸੀਂ ਚਾਰਜੀ ਪਰਿਵਾਰ ਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਪਹਿਲੇ ਦਿਨ ਗਏ ਤੇ ਉਹ ਇਲੈਕਸ਼ਨ ਦੀ ਕੈਂਪੇਨ ਸੱਚ ਜਾਣਿਆ ਕਿ ਸੱਚ ਰੱਬ ਨੂੰ ਕਹਿੰਦੇ ਐ ਉਹ ਇਲੈਕਸ਼ਨ ਦੀ ਕੈਂਪੇਨ ਅਸੀਂ ਕੱਲਿਆਂ ਨਹੀਂ ਕੀਤੀ ਤੇ ਕਿੱਦੜਵਾ ਦੇ ਵਿੱਚ ਲੋਕ ਨਾ ਆਪਦੇ ਬਾਹਰ ਤੋਂ ਬਾਹਰ ਨਹੀਂ ਸੀ ਨਿਕਲਦੇ ਹੁੰਦੇ ਮੈਨੂੰ ਅੰਦਰੋਂ ਆਵਾਜ਼ ਮਾਰ ਕੇ ਕਹਿ ਰਹੇ ਸੀ ਬੀਬਾ ਵੋਟ ਪਾਵਾਂਗੇ ਪਰ ਨਾਲ ਨਹੀਂ ਕਰਤੇ ਜੇ ਨਾਲ ਤੁਰਪੇ ਤੇ ਭਾਈ ਕੱਲ ਨੂੰ ਸੜਕੇ ਬਾਦੋਂ ਝੂਠਾ ਪਰਚਾ ਕਰਕੇ ਬੀਬੀਆਂ ਤੇ ਵੀ ਪੱচ্চਾ ਕਰਕੇ ਸਾਨੂੰ ਅੰਦਰ ਦੇ ਦੋ ਤੇ ਨੇ ਲਈ ਵਾਦਾ ਕੀਤਾ ਸੀ ਕਿ ਜੇ ਗਿੱਤਰ ਵਿੱਚੋਂ ਡਰ ਨਾ ਕੱਢਿਆ ਬਾਦਲਾਂ ਦਾ ਤੇ ਦੂਜੀ ਇਲੈਕਸ਼ਨ ਚ ਵੋਟ ਮੰਗਣੇ ਉਹਦੀ ਮੈਨੂੰ ਜਿਤਾਵਿਓ ਇੱਕਾਈ ਸਾਥ ਦਿਓ ਦੂਜੀ ਵਾਰੀ ਵੋਟ ਮੰਗਣ ਤਾਂ ਆਉਂਗੀ ਜੇ ਬਾਦਲਾਂ ਦਾ ਡਰ ਹਲਕੇ ਚ ਘਟਦਾ ਮੈਂ ਤਾਂ ਡੈਰੀ ਕਿਹਾ ਸੀ ਲੋਕਾਂ ਨੇ ਬਾਦਲ ਹੀ ਕੱਢਦੇ ਧਿਆਨ ਧਿਆਨ ਕਿ ਪਾਇਲਟ ਅੱਗੇ ਲੋਕਾਂ ਨੇ ਪੂਰੇ ਪੰਜਾਬ 'ਚ ਬਾਦਲਾਂ ਦਾ ਸਫਾਇਆ ਕਰਤਾ ਅੱਜ ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ ਵੰਸਪੀ ਬਾਦਲ ਹਰਿਆ 40000 ਰੋਟਾਂ ਦਾ ਪੀਰ ਬਾਈ ਹਰਿਆ ਚੁੰਤੀ ਪਿੱਛੇ ਜਾ ਗੋਠਾਂ ਤੇ ਵੱਡੇ ਬਾਦਲ ਸਾਹਿਬ ਵਰਗੇ ਐ ਬਹੁਤ ਚੰਗੇ ਇਨਸਾਨ ਸਨ ਉਹ ਵੀ ਹਰੇ ਉਹਨਾਂ ਦਾ ਸਾਲਾ ਵੀ ਹਰਿਆ ਉਹਨਾਂ ਦਾ ਚੀਚਾ ਵੀ ਹਰਿਆ ਸਾਰਾ ਖਾਨਦਾਨ ਹਰ ਗਿਆ ਅਸੀਂ ਤਾਂ ਇੱਕੋ ਗੱਲ ਦਾਵਾ ਦਾ ਕੀਤਾ ਸੀ ਉਹਦਾ ਧਰ ਕੱਢਦੇ ਅੰਗੇ ਪਰ ਇਹ ਬੁੱਕਾਂ ਨੇ ਐਸਾ ਸਾਥ ਦਿੱਤਾ ਲੋਕਾਂ ਦੇ ਸਾਰੇ ਬਾਦਲ ਪੰਜਾਬ ਚੋਂ ਹੀ ਕੱਢਦੇ ਸਿਰ ਜਿਵੇਂ ਅਸੀਂ ਕੱਟੇ ਆ ਨਾ ਭਾਈ ਜਿਵੇਂ ਉੱਥੋਂ ਦੀ ਜਨਤਾ ਨੇ ਕੱਟੇ ਆ ਤੁਸੀਂ ਸਾਡੇ ਬਾਈ ਮਿਕਨੇ ਲਈ ਇਥੋਂ ਚਟਾਲਿਆਂ ਦਾ ਧਰ ਕੱਢਿਆ ਤੇ ਹੁਣ ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਜਿਵੇਂ ਅਸੀਂ ਬਾਦਲ ਲੋਕਾਂ ਨੇ ਛਾੜਿਆ ਨੇ ਪੰਜਾਬ ਚੋਂ ਭੱਡੇ ਆ ਤੁਸੀਂ ਉਵੇਂ ਚ ਟੱਲੇ ਖੜਦੇ ਹੋ ਤੇ ਅੰਮ੍ਰਿਤਪਈ ਦੇ ਨਾਲ ਖੜ ਜੋ ਇੱਕੋ ਜਿੱਟਾ ਲੈਣਾ ਚਾਹੀਦਾ ਐ ਮੱਚੇ ਹਾਂ ਕੋਈ ਕਿਸੇ ਚਟਾਲੇ ਦੀ ਲੋੜ ਨਹੀਂ ਕੋਲ ਕਿਸੇ ਚਟਾਲੇ ਦੀ ਲੋੜ ਨਹੀਂ ਬਾਕੀ ਸਾਰੇ ਚਟਾਲਿਆ ਨੇ ਕੀ ਕੀਤਾ ਭਾਈ ਸਾਰਿਆਂ ਨੇ ਜੋ ਕਿਸਾਨ ਤੇ ਅਕਾਦਾ ਕੀਤਾ ਗੱਲ ਕੀਤੀ ਜੀ ਜੇ ਪੀ ਨੇ ਨਹੀਂ ਧਰੰਦੇ ਨੇ ਕਿ ਇਹ ਕਿਸਾਨ ਦੇ ਹਿੱਤ ਦੀ ਬਾਤੀ ਹੈ ਅਸੀਂ ਕਿਸਾਨ ਦੇ ਹੱਕ ਹੱਥੇ ਵੋਟ ਮੰਗਾਂਗੇ ਅਸੀਂ ਕਿਸਾਨ ਦੇ ਹੱਕ ਦੀ ਗੱਲ ਕਰਾਂਗੇ ਜੇ ਜিপি ਨੇ ਇਹੀ ਲੱਖਿਆ ਨਹੀਂ ਦਰਨਾ ਜਦੋਂ ਉਹਨਾਂ ਨੇ ਨਹੀਂ ਦਰਿਆ ਆਦੀ ਪਾਰਟੀ ਦੀ ਬਦੁਰ ਕੋਈ ਹੀ ਅਕਲ ਸੀ ਤੇ ਉਹਨਾਂ ਨੇ ਕਿਹਾ ਕੀ ਜਦੋਂ ਕਿਸਾਨੀ ਅੰਦੋਲਨ ਲੱਗਦਾ ਸੀ ਕੀ ਆਖਿਆ ਉਹਨਾਂ ਨੇ ਕਿਸਾਨ ਕੀ ਹੈ ਬਿਮਾਰੀ ਹੈ ਫਿਰ ਕਹਿੰਦੇ ਸੀ ਕਿਸਾਨ ਦੇ ਹੱਕ ਦੀ ਗੱਲ ਕਰਾਂਗੇ ਤੇ ਮਦਰੋਂ ਕਿਸਾਨਾਂ ਨੂੰ ਬਿਮਾਰੀ ਦੱਸਣ ਲੱਗ ਪਏ ਤੇਹੀ ਜਿਡਾਲੇ ਕੋਰੋਨਾ ਨੇ ਆਉਂਦੇ ਜੇ ਮੁੰਡੇ ਨੇ ਚੱਖਿਆ ਸੀ ਅੱਜ ਕਿ ਸੋਚਿਆ ਕਰੋ ਭਾਈ ਜਿਨ੍ਹਾਂ ਦੇ दम ਤੇ ਪਾਰਟੀ ਬਣਾਈ ਜਿਨ੍ਹਾਂ ਦੇ दम ਤੇ ਰਾਜ ਕੀਤਾ ਸੂਬੇ ਤੇ ਉਹ ਉਹਨਾਂ ਨੂੰ ਬਿਮਾਰੀ ਲੱਗਣ ਲੱਗ ਪਏ ਅਜੇ ਤੁਸੀਂ ਕਹੇ ਕਰਨਾ ਹੈ ਕਿ ਖੜਨਾ ਕੀ ਦੇ ਨਾਲ ਇੱਕ ਤੁਸੀਂ ਕਹੇ ਕਰਨਾ ਇੱਕ ਪਾਸੇ ਕਾਂਗਰਸ ਪਾਰਟੀ ਨੇ ਹਰੀ ਕ੍ਰਾਂਤੀ ਲਿਆਂਦੀ ਸੀ ਕਿਸਾਨਾਂ ਦਾ ਆਮਦਨ ਹੈ ਜਿਹੜਾ ਉਹ ਤੋਂ ਵੱਧੀ ਸੀ ਜਦੋਂ ਹਰੀ ਕ੍ਰਾਂਤੀ ਆਈ ਜਿੰਨੇ ਤੁਸੀਂ ਇੱਥੇ ਬੈਠੇ ਹੋ ਕਿਸੇ ਕੋਲੇ ਜ਼ਮੀਰ ਹੈਗੀ ਹੈ ਤੇ ਕਿਸੇ ਕੋਲ ਨਹੀਂ ਹੈਗੀ ਪਰ ਰੋਟੀ ਸਾਰੇ ਖੇਤਾਂ ਤੋਂ ਹੀ ਖੰਦੇ ਹੋ। ਦੇ ਖੇਤ ਮਕਸਦ ਦੇ ਹੈ, ਖੇਤਾਂ 'ਚ ਫਸਲ ਹੁੰਦੀ ਹੈ ਤਾਂ ਰੋਟੀ ਖਾਣੇ ਹੈ। ਤੇ ਇਹਨਾਂ ਨੇ ਮਗਰਲੇ 10 ਸਾਲਾਂ ਦੇ ਵਿੱਚ ਜੋ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨ ਸ਼ਹੀਦ ਹੋਇਆ, ਜੋ ਇਹਨਾਂ ਨੇ ਕਿਸਾਨ ਤੇ ਅਤਿਆਚਾਰ ਕੀਤਾ, ਜੋ ਮੇਰੀਆਂ ਬੀਬੀਆਂ, ਮਾਵਾਂ ਸਾਡੇ ਬਜ਼ੁਰਗ ਘਰ ਛੱਡ-ਛੱਡ ਕੇ ਬਾਰਡਰਾਂ ਤੇ ਜਾ ਕੇ ਬੈਠੇ ਹੈ, ਅੱਜ ਤਾਈਂ ਕਦੀ ਪ੍ਰਧਾਨ ਮੰਤਰੀ ਜੀ ਦਾ ਬਿਆਨ ਨਹੀਂ ਆਇਆ ਕਿ ਅਸੀਂ ਕਿਸਾਨਾਂ ਦੇ ਹੱਕ ਦੀ ਗੱਲ ਕਰਾਂਗੇ। ਕਾਂਗਰਸ ਪਾਰਟੀ ਨੇ ਐਲਾਨ ਕੀਤਾ ਹੈ ਕਿ ਜਿਹੜੀ ਵੀ ਸਰਕਾਰ ਤਾਕਤ 'ਚ ਆਗੀ ਉਹਨੂੰ ਕਿਸਾਨ ਨੂੰ ਐਮਐਸਪੀ ਦੇਣੀ ਪਵੇਗੀ ਇਲੀਗਲ ਗਰੰਟੀ ਕਿਸਾਨ ਰੀਐਮਐਸਪੀ ਦੀ ਕਾਂਗਰਸ ਪਾਰਟੀ ਨੇ ਵਾਦਾ ਕੀਤਾ ਤੇ ਜੇ ਕਿਸਾਨ ਬਚੋਣਾ ਹੈ ਜੇ ਕਿਸਾਨੀ ਬਚਾਉਣੀ ਹੈ ਤਾਂ ਭਾਈ ਕਾਂਗਰਸ ਪਾਰਟੀ ਲਿਆਉਣੀ ਪਊਗੀ ਦੂਜਾ ਕੋਈ ਹੱਲ ਨਹੀਂ ਹੈ ਇਸ ਗੱਲ ਦਾ ਸਿਰਫ ਸਿਰਫ ਕਾਂਗਰਸ ਪਾਰਟੀ ਹੈ ਮਗਰ ਨੇ 10 ਸਾਲਾਂ ਦੇ ਵਿੱਚ ਜੋ ਕੁਝ ਦੇਸ਼ ਦਾ ਇੱਕ ਮੈਨੂੰ ਬੋਲ ਸਕਦਾ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਫੋਨ ਨਾਲ ਵੀ ਕਿਹ ਲਿਖ ਨਹੀਂ ਲਿਖਿਆ ਸਭ ਨੇ ਲਿਖਿਆ ਮੈਨੂੰ ਇੱਕ ਗੱਲ ਦਾ ਸੁਣ ਕੇ ਜਿਹੜਾ ਸਾਡੇ ਦੇਸ਼ ਦਾ ਸੰਸਾਧਨ ਹੈ ਜਿਹੜੀ ਅਮੀਰੀ ਦੁਨੀਆ ਦੇ ਵੱਡੇ ਵੱਡੇ ਘਰਾਣੇ ਜਿਹੜੀ ਅਮੀਰੀ ਦੁਨੀਆ ਦੇ ਵੱਡੇ ਵੱਡੇ ਘਰਾਣਿਆਂ ਕੋਲ ਨਹੀਂ ਆਈ ਉਹ ਪੰਜਾਂ ਸਾਲਾਂ ਚ ਅੰਬਾਨੀਆਂ ਨੇ ਕਿਹੜੀ ਜਾਦੂ ਦੀ ਛੜੀ ਮਾਰ ਕੇ ਜਿਹੜੀ ਉਹਨਾਂ ਕੋਲੇ ਆ ਗਈ ਕਦੀ ਸੋਚਿਆ ਇਸ ਗੱਲ ਬਾਰੇ ਦਿਮਾਗ ਚਾਹੀਏ ਕਦੀ ਕੱਲ ਕਿ ਕੱਲਾ ਕੌਣ ਤੇ ਵੇਖ ਕੇ ਰਾਤ ਨੂੰ ਆਪੀ ਨੀਂਦ ਹੀ ਉਡਾਉਂਦੇ ਰਹਿੰਦੇ ਨੇ ਹਾਇਮ ਬਾਨੀਆਂ ਕੋਲ ਆ ਵੀ ਆ ਬੀਬੀਆਂ ਨੇ ਤੇ ਗਹਿਰੇ ਵੇਖਦੇ ਕਿ ਦਿਮਾਗ ਖਰਾਬ ਕਰਾ ਲਿਆ ਉਹਨਾਂ ਦਾ ਇੰਨਾ ਕੁਝ ਸੀ ਉਹਨਾਂ ਦੇ ਕੋਲੇ ਆਖਬਰ ਤੇ ਕਹਿੰਦੇ ਇਹੋ ਪਾਈ ਕਰਦੇ ਆ ਦੁਨੀਆ ਦੇ ਹਰ ਬਾਦਸ਼ਾਹ ਦੇ ਕਹਿੰਦੇ ਉਹਨਾਂ ਕੋਲੇ ਕਿਵੇਂ ਆ ਗਿਆ ਉਹ ਉਹਨਾਂ ਸਕਾਪਰਾ ਹਾਇਮ ਬਾਨੀ ਦਾ ਮੁਕੇਸ਼ ਬਾਨੀ ਦਾ ਸਕਾਪਰਾ ਉੱਥੇ ਹੀ ਇकडे ਹੈ ਪਰ ਕੀ ਕਾਰਨ ਹੈ ਕਿ ਭਾਈ ਉਹ ਮੁਕੇਸ਼ ਬਾਨੀ ਦੇ ਕੋਲ ਇੰਨੀ ਜਗ੍ਹਾ ਕਾ ਗਈ ਕੀ ਕਾਰਨ ਹੈ ਸੁਝਿਆ ਕਦੀ ਉਦਾਰਣ ਸੁਣ ਲੋ ਸਾਡੇ ਦੇਸ਼ ਦੀ ਭਾਜਪਾ ਸਰਕਾਰ ਨੇ ਇਹ ਗੱਲ ਧਿਆਨ ਨਾਲ ਸੁਣਿਆ ਜੇ ਸਾਡੇ ਦੇਸ਼ ਦੀ ਭਾਜਪਾ ਸਰਕਾਰ ਨੇ ਸਾਡੇ ਦੇਸ਼ ਦੇ ਸਾਰੇ ਸਰਮਸਦਨ ਐਂਸ ਘਾਤੇ ਧਰਕੇ ਅਡਾਨੀਆਂ ਤੇ ਅਮਬਾਨੀਆਂ ਨੂੰ ਨਾ ਇੱਕ ਕਰਕੇ ਦਿੱਤੇ ਗਏ ਸਾਡੇ ਦੇਸ਼ ਦੇ ਜਿੰਨੇ ਵੱਡੇ ਹਵਾਈ ਅੱਡੇ ਐ ਉਹ ਸਾਰੇ ਭਾਈ ਉਹਨਾਂ ਦੀ ਕਮਾਈ ਅੱਜ ਅਡਾਨੀਆਂ ਕੋਲੇ ਜਾਂਦੀ ਹੈ ਜਾ ਕੇ ਫੋਨ ਤੇ ਬੋਲ ਕੇ ਕੱਢ ਲਿਆ ਜੇ ਉਹ ਹਵਾਈ ਅੱਡੇ ਦੀ ਲਿਸਟਾ ਦਿੱਤੀ। ਸਾਡੇ ਦੇਸ਼ ਦਾ ਜਿੰਨਾ ਰੇਲ ਦਾ ਮਾਲ ਮਹਿਕਮਾ ਜਿੱਥੋਂ ਦੇਸ਼ ਨੂੰ ਕਮਾਈ ਹੁੰਦੀ ਹੈ। ਰੇਲ ਦੀ ਕਮਾਈ ਰੇਲ ਦੇ ਮਾਲ ਮਹਿਕਮੇ ਚੋਂ ਹੁੰਦੀ ਹੈ। ਸਾਡੇ ਦੇਸ਼ ਦਾ ਰੇਲ ਦਾ ਮਾਲ ਮਹਿਕਮਾ 80% ਅਡਾਨੀ ਨੂੰ ਸੰਭਾਇਆ ਗਿਆ ਹੈ। ਉਹਦੀ ਕਮਾਈ ਜਿਹੜੀ ਪਹਿਲਾਂ ਦੇਸ਼ ਦੇਤੇ ਚਲਦਾ ਸੀ ਅੱਜ ਉਹ ਸਾਰੀ ਕਮਾਈ ਅਡਾਨੀ ਕੋਲ ਜਾਂਦੀ ਹੈ। ਤੋ ਕਿਨੇ ਸਾਡੇ ਦੇਸ਼ ਦੇ ਕਮਾਈ ਦੇ ਸਾਧਨਾਂ ਉਹ ਸਾਰੇ ਵੱਡੇ ਘਰਾਣਿਆਂ ਦੇ ਦਿੱਤੇ ਹੋਏ ਆ